ਬੜੀ ਆਸ ਤੇ ਉਮੀਦ ਰੱਖ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਅਸੀਂ ਗਏ ਸੀ ਵੀ ਅਸੀਂ ਉਸ ਪਲੇਟਫਾਰਮ ਦੇ ਉੱਤੇ ਬੜੀ ਵੱਡੀ ਸੇਵਾ ਕਰ ਸਕਾਂਗੇ, ਪਰ ਉਹ ਸ਼ਾਇਦ ਕਿਤੇ ਸਾਡੇ ਗਲਤ ਸੋਚ ਕਹਿ ਲਈਏ ਜਾਂ ਸਾਡੀ ਗਲਤ ਸਾਡੇ ਫੈਸਲੇ ਲਏ ਗਏ। ਪੰਜਾਬ ਦੇ ਲੋਕ bjp ਨੂੰ ਹਜੇ ਨੇੜੇ ਲਾਉਣ ਦੇ ਮੂਡ 'ਚ ਨਹੀਂ ਹੈਗੇ। ਹਜੇ ਉਹਨਾਂ ਨੇ ਜੋ ਕੁਛ ਦੇਖਿਆ ਜਾਂ ਅਸੀਂ ਦੇਖਿਆ, ਇਸੇ ਕਰਕੇ ਅਸੀਂ ਫੈਸਲਾ ਲਿਆ ਵੀ ਇੱਥੇ ਹਜੇ ਕੋਈ ਬਹੁਤ ਵਧੀਆ ਮਾਹੌਲ ਨਹੀਂ ਲੱਗਦਾ ਅਤੇ ਇਸ ਵੀ ਲੋਕਾਂ ਨੂੰ ਜਿਹੜੀ ਕੁਛ ਡਿਲੀਵਰ ਕਰਨ ਲਈ ਹੈ ਨਹੀਂ ਸੀ ਸਾਡੇ ਕੋਲ। ਜੇ ਤੁਹਾਡੀਆਂ ਕਹਿੰਦੇ ਵੀ ਸਾਰੇ ਦੇਸ਼ 'ਚ ਤੁਹਾਡੀਆਂ ਸਰਕਾਰਾਂ ਨੇ, ਪੰਜਾਬ ਦੇ ਵਿੱਚ ਕਿਉਂ ਨਹੀਂ ਹੈਗੀ? ਉਹਦੇ ਵਿੱਚ ਕੋਈ ਨਾ ਕੋਈ ਸਾਡਾ ਕੋਈ ਲੋਕਾਂ ਨਾਲ ਤਾਲਮੇਲ ਦੀ ਕਮੀ ਤਾਂ ਹੈਗੀ ਆ ਨਾ, ਉਹੀ ਕਮੀ ਦੇਖੀ ਆ ਇੱਥੇ।
ਤੁਸੀਂ ਦੇਖ ਰਹੇ ਹੋ live tej channel, ਮੈਂ ਹਾਂ ਅਜੇ। ਲੁਧਿਆਣਾ ਤੋਂ ਵੱਡੀ ਖਬਰ ਆਈ ਸੀਗੀ, ਕਮਲਜੀਤ ਸਿੰਘ ਕੜਵਲ ਜਿਹੜੇ bjp 'ਚ ਸੀਗੇ, ਇੱਕ ਬਹੁਤ ਹੀ ਸੂਝਵਾਨ ਲੀਡਰ ਨੇ ਜਿਹੜਾ ਨੇ aam aadmi party ਜੁਆਇਨ ਕੀਤੀ ਹੈਗੀ ਹੈ। ਅਤੇ ਸਰ, ਤੁਸੀਂ ਇੰਨਾ ਪੁਰਾਣੇ ਪੋਲੀਟੀਕਲ ਫੇਮ ਹੈਗੇ ਹੋ, ਬਹੁਤ ਵਧੀਆ ਤੁਸੀਂ ਲੋਕਾਂ ਵਾਸਤੇ ਕੰਮ ਕੀਤੇ, ਇੱਕ ਬਹੁਤ ਵੱਡਾ ਆਫਿਸ ਵੀ ਤੁਸੀਂ ਖੋਲ੍ਹਿਆ ਸੀਗਾ। ਉਸ ਤੋਂ ਬਾਅਦ ਤੁਸੀਂ bjp ਚਲੇ ਗਏ ਸੀਗੇ, ਕਾਂਗਰਸ ਦੇ ਟਾਈਮ ਵੀ ਤੁਸੀਂ ਬੜਾ ਕੰਮ ਕੀਤਾ ਹੈਗਾ, ਹੁਣ aam aadmi party ਦੇ ਵਿੱਚ ਤੁਸੀਂ ਜੁਆਇਨਿੰਗ ਲਈ, ਕਾਰਨ ਕੀ ਹੋ ਗਏ ਸੀਗੇ?
ਸੋ ਬੜੀ ਆਸ ਤੇ ਉਮੀਦ ਰੱਖ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਅਸੀਂ ਗਏ ਸੀ ਵੀ ਅਸੀਂ ਉਸ ਪਲੇਟਫਾਰਮ ਦੇ ਉੱਤੇ ਬੜੀ ਵੱਡੀ ਸੇਵਾ ਕਰ ਸਕਾਂਗੇ, ਪਰ ਉਹ ਸ਼ਾਇਦ ਕਿਤੇ ਸਾਡੇ ਗਲਤ ਸੋਚ ਕਹਿ ਲਈਏ ਜਾਂ ਸਾਡੀ ਗਲਤ ਸਾਡੇ ਫੈਸਲੇ ਲਏ ਗਏ, ਕਿਉਂਕਿ ਗਰਾਊਂਡ ਲੈਵਲ 'ਤੇ ਮੈਂ ਸਮਝਦਾ ਕਿ ਪੰਜਾਬ ਦੇ ਵਿੱਚ bjp ਦਾ ਹਜੇ ਕੋਈ ਬਹੁਤ ਜ਼ਿਆਦਾ ਕੋਈ ਪਲੈਨ ਹਜੇ ਹੈ ਹੀ ਨਹੀਂ, ਉਹਨਾਂ ਦਾ ਕੋਈ ਏਜੰਡਾ ਫੰਡਾ ਹੈ ਹੀ ਨਹੀਂ ਵੀ ਅਸੀਂ ਕਰਨਾ ਕੀ ਆ। ਅਤੇ ਜਿਹਦੇ ਵਿੱਚ ਮੇਰੇ ਸਾਥੀਆਂ ਦੇ ਅਤੇ ਪਬਲਿਕ ਦੇ ਜਿਹੜੇ ਇਸ ਦਫ਼ਤਰ ਦੇ ਵਿੱਚ ਕੰਮ ਹੋਇਆ ਕਰਦੇ ਸੀ, ਉਹ 'ਚ ਬੜੀ ਵੱਡੀ ਖੜੋਤ ਆਈ ਅਤੇ ਜਿਹੜਾ ਸੰਗਤ ਨੇ ਫੈਸਲਾ ਲਿਆ ਅਤੇ ਉਹਦੇ 'ਤੇ ਅਸੀਂ ਫੁੱਲ ਚੜ੍ਹਾਏ ਅਤੇ aam aadmi party ਦੀ ਲੀਡਰਸ਼ਿਪ ਨੇ, ਕੇਜਰੀਵਾਲ ਸਾਹਿਬ ਦੀ ਟੀਮ ਨੇ ਅਤੇ ਉਹਨਾਂ ਦੀ ਸਾਰੀ CM ਸਾਹਿਬ ਸਾਡੇ bhagwant mann ਜੀ ਵੱਲੋਂ ਸਾਨੂੰ ਜਿਹੜਾ aap party ਦੇ ਵਿੱਚ ਸੇਵਾ ਕਰਨ ਦਾ ਮੌਕਾ ਦਿੱਤਾ ਅਤੇ ਉਹਦੇ ਕਰਕੇ ਅਸੀਂ ਅੱਜ ਇਹ ਸੇਵਾ ਕਰਨ ਲਈ ਹਾਜ਼ਰ ਹਾਂ।
bjp ਦਾ ਇੱਕ ਨਾਅਰਾ ਹੈਗਾ, ਜਨਤਾ ਦੇ ਨਾਲ ਹੀ ਚੱਲਣਾ ਹੈਗਾ, ਉਹਨਾਂ ਨੇ ਜਨਤਾ ਦੇ ਹੀ ਕੰਮ ਕਰਨੇ ਹੈਗੇ ਆ, ਔਰ ਤੁਸੀਂ ਇਸ ਚੀਜ਼ ਨੂੰ ਦੇਖ ਕੇ ਸ਼ਾਇਦ ਉੱਥੇ ਗਏ ਸੀਗੇ ਕਿਉਂਕਿ ਤੁਸੀਂ ਜਨਤਾ ਦੇ ਨਾਲ ਜ਼ਮੀਨੀ ਸਤਰ 'ਤੇ ਜੁੜੇ ਹੋਏ ਹੋਗੇ।
ਅਸਲ 'ਚ ਤੁਸੀਂ ਸਹੀ ਇਹ ਗੱਲ ਕਹਿ ਰਹੇ ਹੋ, bjp ਦਾ ਨਾਅਰਾ ਤਾਂ ਹੈਗਾ ਵੀ ਜਿਹੜੀ ਗੱਲ ਤੁਸੀਂ ਕਹੀ ਆ, ਪਰ ਪੰਜਾਬ ਦੇ ਲੋਕਾਂ ਦਾ ਨਾਅਰਾ ਕੁਛ ਹੋਰ ਆ। ਪੰਜਾਬ ਦੇ ਲੋਕ bjp ਨੂੰ ਹਜੇ ਨੇੜੇ ਲਾਉਣ ਦੇ ਮੂਡ 'ਚ ਨਹੀਂ ਹੈਗੇ। ਹਜੇ ਉਹਨਾਂ ਨੇ ਜੋ ਕੁਛ ਦੇਖਿਆ ਜਾਂ ਅਸੀਂ ਦੇਖਿਆ, ਇਸੇ ਕਰਕੇ ਅਸੀਂ ਫੈਸਲਾ ਲਿਆ ਵੀ ਇੱਥੇ ਹਜੇ ਕੋਈ ਬਹੁਤ ਵਧੀਆ ਮਾਹੌਲ ਨਹੀਂ ਲੱਗਦਾ ਅਤੇ ਇਸ ਵੀ ਲੋਕਾਂ ਨੂੰ ਜਿਹੜੀ ਕੁਛ ਡਿਲੀਵਰ ਕਰਨ ਲਈ ਹੈ ਨਹੀਂ ਸੀ ਸਾਡੇ ਕੋਲ।
ਕੋਈ ਵੀ ਇਲੈਕਸ਼ਨ ਆਉਂਦਾ ਹੈਗਾ, ਇਲੈਕਸ਼ਨਾਂ ਦੇ ਟਾਈਮ ਹੀ ਇੱਕ ਮਾਈਂਡ ਜਿਹੜਾ ਹੈਗਾ ਡਿਵੈਲਪ ਹੋਣ ਲੱਗ ਜਾਂਦਾ ਵੀ ਮੌਜੂਦਾ ਜਿਹੜੀ ਸਰਕਾਰ ਹੈ ਜਾਂ ਮੌਜੂਦਾ ਪਾਰਟੀ ਸਟਰੋਂਗ ਹੈਗੀ, ਉਹਦੇ ਵਿੱਚ ਹੀ ਲੀਡਰਸ਼ਿਪ ਜਾਣੀ ਸ਼ੁਰੂ ਹੋ ਜਾਂਦੀ ਹੈ ਔਰ ਇੱਕ ਪਾਰਟੀ ਛੱਡ ਕੇ ਦੂਸਰੀ ਪਾਰਟੀ, ਇਸ ਤਰ੍ਹਾਂ ਦਾ ਜਿਹੜਾ ਹੈਗਾ ਕਈ ਵਾਰੀ ਦਾਗ ਲੱਗਦਾ ਹੈਗਾ। ਕਿਸ ਤਰ੍ਹਾਂ ਦੇਖਦੇ ਹੋ?
ਹਾਂ, ਨੋ ਡਾਊਟ ਤੁਹਾਡੀ ਗੱਲ ਸਹੀ ਆ ਵੀ ਅੱਜ ਕਈ ਲੋਕ ਨੇ ਜਿਹੜੇ ਵਿਰੋਧੀ ਨੇ, ਜਿਹੜੇ ਹਮੇਸ਼ਾ ਵਿਰੋਧੀ ਤਾਂ ਹਰ ਜਗ੍ਹਾ 'ਤੇ ਹੁੰਦੇ ਆ, ਉਹਨਾਂ ਨੂੰ ਇੱਕ ਗੱਲ ਕਰਨ ਦਾ ਮੌਕਾ ਜ਼ਰੂਰ ਮਿਲਿਆ, ਪਰ ਉਹਨਾਂ ਦੀ ਗੱਲ ਦਾ ਮੈਂ ਜਵਾਬ ਦਿੰਦਾ ਵੀ ਜਿਹੜੇ ਤੁਸੀਂ ਬੋਲਣ ਲੱਗੇ ਹੋਏ ਹੋ, ਤੁਸੀਂ ਇੱਕ ਗੱਲ ਦੱਸੋ ਵੀ ਕੜਵਲ ਨੇ ਕਿਸੇ ਪਾਰਟੀ ਦੇ ਵਿੱਚੋਂ ਨਿੱਜ ਬੈਨੀਫਿਟ ਲਿਆ? ਕੜਵਲ ਨੇ akali dal ਦੇ ਵਿੱਚ, ਕਾਂਗਰਸ ਦੇ ਵਿੱਚ, bjp ਦੇ ਵਿੱਚ, ਇਹ ਤਿੰਨੇ ਪਾਰਟੀਆਂ ਦੇ ਲੀਡਰ ਕੋਈ ਬਾਹਰ ਤਾਂ ਚਲੇ ਹੀ ਨਹੀਂ ਗਏ, ਸਾਰੀ ਲੀਡਰਸ਼ਿਪ ਇੱਥੇ ਬੈਠੀ ਆ। ਅਤੇ ਜੇ ਕੜਵਲ ਨੇ ਉਹਨਾਂ ਤੋਂ ਕੋਈ ਬੈਨੀਫਿਟ ਲਏ ਹੁੰਦੇ ਤਾਂ ਹੁਣ ਤੱਕ ਜਨਤਕ ਕਰ ਦਿੰਦੇ ਹੁਣ ਤੱਕ। ਜੇ ਨਹੀਂ ਕੀਤਾ ਤਾਂ ਹੁਣ ਕਰ ਦੇਣ ਜੇ ਕੋਈ ਕੜਵਲ ਨੇ ਬੈਨੀਫਿਟ ਲਏ ਆ। ਹਾਂ, bjp ਦੇ ਵਿੱਚ ਬਹੁਤ ਵੱਡੀ ਸਫਲਤਾ ਨਾਲ ਉਹਨਾਂ ਨੇ ਸਰਕਾਰ ਬਣਾਈ ਆ। ਅਤੇ ਜੇ ਮੈਂ ਉਸ ਸੋਚ ਵਾਲਾ ਹੁੰਦਾ, ਜੇ ਮੈਂ ਬਿਜ਼ਨਸਮੈਨ ਸੋਚ ਵਾਲਾ ਹੁੰਦਾ, ਫਿਰ ਮੈਂ bjp ਛੱਡ ਕੇ ਨਹੀਂ ਆਉਣਾ ਸੀ। ਕਿਉਂ? ਉੱਥੇ ਪੈਸੇ ਕਮਾਉਣ ਦੇ ਜ਼ਰੀਏ ਬਹੁਤ ਹੈਗੇ ਨੇ, ਸਰਕਾਰ ਆ ਬਹੁਤ ਵੱਡੇ ਲੈਵਲ 'ਤੇ, ਕਿਉਂਕਿ ਮੈਂ ਰੇਲਵੇ ਦਾ ਬਿਜ਼ਨਸ ਵੀ ਕਰਦਾ ਅਤੇ ਸਾਡਾ ਮੰਤਰੀ ਵੀ ਰੇਲਵੇ ਦਾ ਸੀ, ਬਥੇਰੇ ਬੈਨੀਫਿਟ ਲੈ ਸਕਦਾ ਸੀ। ਪਰ ਕਦੇ ਪਰ ਮੈਂ ਕਹਿੰਦਾ ਕੋਈ ਇੱਕ ਸੱਜਣ ਕਹਿ ਦੇ ਵੀ ਕੜਵਲ ਨੇ ਕਿਸੇ ਵੀ ਜਗ੍ਹਾ 'ਤੇ ਜਾ ਕੇ ਬੈਨੀਫਿਟ ਲਿਆ।
ਲੋਕੀ ਕਹਿੰਦੇ ਨੇ,
ਜੇ ਹੁਣ ਕਿਸੇ ਚੰਗੇ ਪਲੇਟਫਾਰਮ 'ਤੇ ਬਹਿ ਕੇ ਮੈਂ ਲੋਕਾਂ ਲਈ ਕੰਮ ਕਰਨ ਲੱਗ ਗਿਆ ਤਾਂ ਇਹ ਤਕਲੀਫ ਤਾਂ ਉਹਨਾਂ ਨੂੰ ਹੋ ਰਿਹਾ ਜਿਹੜੇ ਮੇਰੇ ਵਿਰੋਧੀ ਆ। ਮੇਰੇ ਹੱਕ ਵਾਲੇ ਤਾਂ ਖੁਸ਼ੀਆਂ ਮਨਾ ਰਹੇ ਆ, ਜਿਨ੍ਹਾਂ ਦੇ ਕੰਮ ਹੋਣੇ ਆ ਉਹ ਖੁਸ਼ੀਆਂ ਮਨਾ ਰਹੇ ਆ। ਸਿਰਫ ਅਤੇ ਸਿਰਫ ਜਿਨ੍ਹਾਂ ਦੇ ਮੇਰੇ ਵਿਰੋਧੀ ਨੇ ਉਹਨਾਂ ਨੂੰ ਜ਼ਰੂਰ ਤਕਲੀਫ ਆ, ਉਹ ਹੋਈ ਜਾਵੇ, ਉਹਦੀ ਮੈਨੂੰ ਕੋਈ ਬਹੁਤੀ ਪਰਵਾਹ ਨਹੀਂ।
ਲੋਕਾਂ ਦਾ ਜਿਹੜਾ ਕਹਿਣਾ ਹੁੰਦਾ ਹੈ, ਤੁਹਾਨੂੰ ਪਤਾ ਹੀ ਲੀਡਰਸ਼ਿਪ ਜਿਹੜੀ ਹੈਗੀ ਹੈ, ਆਪੋਜ਼ਿਟ ਜਿਹੜੀ ਲੀਡਰਸ਼ਿਪ ਹੈ, ਉਹਨਾਂ ਦਾ ਇਹ ਕਹਿਣਾ ਹੁੰਦਾ ਵੀ ਜਿਹੜਾ bjp ਜਾਂਦਾ ਹਮੇਸ਼ਾ ਉਹਦੀ ਸੋਚ ਇਹ ਰਹਿੰਦੀ ਵੀ ਬਲੈਕ ਕਮਾਂਡੋ ਮਿਲਣਗੇ, ਸਿਕਿਉਰਿਟੀ ਮਿਲੇਗੀ, ਵੱਡੀ ਗੱਡੀਆਂ ਮਿਲਣਗੀਆਂ, ਪੁਲਿਸ ਮਿਲੇਗੀ, ਇੱਕ ਰੋਬ ਜਿਹਾ ਝਾੜਨ ਵਾਸਤੇ ਜਾਂਦਾ।
ਸਾਡੇ ਕੋਲ ਤਾਂ ਹੈਗੀ ਸੀ, ਅਸੀਂ ਤਾਂ ਛੱਡ ਕੇ ਆਏ ਹਾਂ ਨਾ। ਸਾਡੇ ਕੋਲ ਤਾਂ ਹੈਗੀ ਸੀ, ਅਸੀਂ ਤਾਂ ਛੱਡ ਕੇ ਆਏ ਹਾਂ ਵੀ ਆਹ ਚੱਕੋ ਆਪਦੇ ਗਨਮੈਨ, ਆਹ ਚੱਕੋ ਆਪਦਾ ਸਮਾਨ। ਅਸੀਂ ਜੇ ਤੁਸੀਂ ਲੋਕਾਂ ਦੇ ਕੰਮ ਹੀ ਨਹੀਂ ਕਰਨੇ ਫਿਰ ਅਸੀਂ ਕੀ ਕਰਨਾ? ਜੇ ਮੇਰੀ ਕਿਤੇ ਕੋਈ ਕਮੀ ਪੇਸ਼ੀ ਆ ਤਾਂ ਮੈਂ ਤਾਂ ਕਹਿਣਾ bjp ਮੇਰੀ ਜਨਤਕ ਕਰੇ ਕੋਈ ਮੇਰੀ ਕੋਈ ਗਲਤੀ ਮੈਂ ਉਸ ਪਾਰਟੀ ਦੇ ਵਿੱਚ ਰਹਿ ਕੇ ਕੀਤੀ ਹੋਵੇ, ਪਰ ਕੰਮ ਤਾਂ ਕਰੋ ਯਾਰ, ਲੋਕਾਂ ਨੂੰ ਕੁਛ ਡਿਲੀਵਰ ਤਾਂ ਕਰੋ। ਜੇ ਤੁਹਾਡੀਆਂ ਕਹਿੰਦੇ ਵੀ ਸਾਰੇ ਦੇਸ਼ 'ਚ ਤੁਹਾਡੀਆਂ ਸਰਕਾਰਾਂ ਨੇ, ਪੰਜਾਬ ਦੇ ਵਿੱਚ ਕਿਉਂ ਨਹੀਂ ਹੈਗੀ? ਉਹਦੇ ਵਿੱਚ ਕੋਈ ਨਾ ਕੋਈ ਸਾਡਾ ਕੋਈ ਲੋਕਾਂ ਨਾਲ ਤਾਲਮੇਲ ਦੀ ਕਮੀ ਤਾਂ ਹੈਗੀ ਆ ਨਾ। ਉਹੀ ਕਮੀ ਦੇਖੀ ਆ ਇੱਥੇ। ਤਾਲਮੇਲ ਦੀ ਕਮੀ ਦੇਖਦੇ ਹੋਏ ਅਸੀਂ ਬੈਕਫੁੱਟ 'ਤੇ ਹੋ ਗਏ ਅਤੇ ਜਿਹੜਾ ਇਹ ਫੈਸਲਾ ਲਿਆ, ਇਹਦੇ ਵਿੱਚ ਇਹ ਵੀ ਨਹੀਂ ਕੋਈ ਵੀ ਸਰਕਾਰ ਤੋਂ ਅਸੀਂ ਕੋਈ ਵੀ ਆਪਣੇ ਕੈਂਡੀਡੇਟਾਂ ਨੂੰ ਟਿਕਟਾਂ ਦਵਾਉਣ ਵਾਸਤੇ ਕੜਵਲ ਆ ਗਿਆ। ਯਾਰ, ਲੋਕਾਂ ਦੇ ਕੰਮ ਕਰਾਉਣ ਲਈ ਤਾਂ ਆਉਣਾ ਹੀ ਪੈਣਾ ਨਾ। ਸੋ ਮੈਂ ਲੋਕਾਂ ਦੇ ਕੰਮ ਕਰਾਉਣ ਵਾਸਤੇ, ਲੋਕਾਂ ਦੀ ਸੇਵਾ ਕਰਨ ਵਾਸਤੇ, ਪਾਰਟੀ ਦਾ ਜਿਹੜੀ ਆ ਪਾਰਟੀ ਦੀ ਸੇਵਾ ਕਰਨ ਵਾਸਤੇ ਮੈਂ ਫੈਸਲਾ ਲਿਆ। ਹੋਰ ਮੇਰਾ ਕੋਈ ਨਿੱਜ ਸਵਾਰਥ ਕੋਈ ਨਹੀਂ ਹੈਗਾ।
ਹਲਕਾ ਆਤਮਨਗਰ ਦੇਖਿਆ ਜਾਵੇ ਤਾਂ ਬਹੁਤ ਵੱਡਾ ਹੈਗਾ ਔਰ ਇੱਥੇ ਲੋਕਾਂ ਦਾ ਭਰੋਸਾ ਹੁੰਦਾ ਆਪਣੇ ਇੱਕ ਲੀਡਰ 'ਤੇ, ਲੀਡਰ ਚਾਹੇ ਉਹ ਕਿਸੇ ਵੀ ਪਾਰਟੀ ਦਾ ਹੋਵੇ। ਮੁੜ ਤੁਸੀਂ ਆਪਣੇ ਆਫਿਸ ਦੇ ਵਿੱਚ ਬੈਠਣਾ ਸ਼ੁਰੂ ਕੀਤਾ ਹੈਗਾ। ਇੱਕ ਪਹਿਲਾਂ ਕਾਂਗਰਸ ਦੇ ਟਾਈਮ ਤੁਹਾਡਾ ਆਫਿਸ ਆਹ ਵਾਲਾ ਸੀਗਾ, ਬਹੁਤ ਤੁਸੀਂ ਚੰਗਾ ਕੰਮ ਕੀਤਾ ਸੀਗਾ, ਲੋਕਾਂ ਦੇ ਨਾਲ ਜੁੜਨਾ।
ਹੁਣ ਜਿਹੜਾ ਹੈਗਾ aam aadmi party ਤੁਸੀਂ ਜੁਆਇਨ ਹੋ ਚੁੱਕੇ ਹੋ, ਤੁਹਾਡੇ ਨਾਲ ਹੋਰ ਲੀਡਰਸ਼ਿਪ ਜੁਆਇੰਟ ਹੈਗੀ ਹੈ, ਆਮ ਲੋਕਾਂ ਦੇ ਜਿਹੜੇ ਕੰਮ ਪਹਿਲ ਦੇ ਆਧਾਰ 'ਤੇ ਕਿਹੜੇ ਵਾਲੇ ਜਿਹੜੇ ਹੋਣਗੇ? ਕਿਉਂਕਿ ਲੋਕਾਂ ਨੂੰ ਬੇਸਿਕ ਆਪਣੇ ਕੰਮਾਂ ਦਾ ਹੁੰਦਾ ਜ਼ਿਆਦਾਤਰ।
ਪਹਿਲੀ ਗੱਲ ਤਾਂ ਤੁਸੀਂ ਖੁਦ ਹੀ ਕਿਹਾ ਵੀ ਤੁਸੀਂ ਕਾਂਗਰਸ ਵੇਲੇ ਕੰਮ ਕੀਤਾ ਤੇ ਹੁਣ ਦੁਬਾਰੇ ਕੰਮ ਸ਼ੁਰੂ ਕੀਤਾ।
ਅਸੀਂ ਤਾਂ ਕਿਹਾ ਕਿਉਂਕਿ ਅਸੀਂ ਦੇਖਿਆ ਸੀਗਾ ਉਸ ਚੀਜ਼ ਨੂੰ।
ਤੁਹਾਨੂੰ ਵੀ ਗੈਪ ਦੇਖਿਆ ਵੀ ਇਹ ਗੈਪ ਕਿੰਨਾ ਕਰਕੇ ਆਇਆ। ਇਹ ਉਹਨਾਂ ਲੋਕਾਂ ਦੀ ਵਜ੍ਹਾ ਨਾਲ ਹੀ ਆਇਆ ਜਿਨ੍ਹਾਂ ਨੂੰ ਅਸੀਂ ਬਥੇਰਾ ਸਮਝਾਇਆ, ਪਰ ਉਹ ਗੱਲ ਲਾਈਨ 'ਤੇ ਨਹੀਂ ਆਈ। ਅਤੇ ਇੱਥੇ ਜਿਹੜੀ ਅੱਜ ਦੀ ਡੇਟ ਦੇ ਵਿੱਚ ਜਿਹੜੇ ਡਿਵੈਲਪਮੈਂਟ ਦੇ ਕੰਮ ਆ, ਸਾਡੇ ਸਤਿਕਾਰਯੋਗ MLA ਸਾਹਿਬ ਆਪਣੇ ਲੈਵਲ 'ਤੇ ਬਹੁਤ ਲੱਗੇ ਹੋਏ ਨੇ। ਸਾਡੇ ਸਤਿਕਾਰਯੋਗ ਮੁੰਡੀਆਂ ਜੀ ਮੰਤਰੀ ਨੇ, ਉਹਨਾਂ ਵੱਲੋਂ ਵੀ ਅੱਜ ਲੁਧਿਆਣੇ ਦਾ ਸਾਰਾ ਪਲਾਨ ਕੀਤਾ ਜਾ ਰਿਹਾ ਵੀ ਕੀ ਕੀ ਕਰਨਾ। ਅਤੇ ਟਰੈਫਿਕ ਦੀਆਂ ਸਮੱਸਿਆਵਾਂ, ਪੀਣ ਵਾਲੇ ਪਾਣੀ ਦੀਆਂ, ਸੀਵਰੇਜ ਦੀਆਂ, ਸਾਰੀਆਂ ਨੂੰ ਪਹਿਲ ਦੇ ਆਧਾਰ 'ਤੇ ਚਲਾ ਵੀ ਰਹੇ ਆ ਅਤੇ ਅਸੀਂ ਉਹਨਾਂ ਦੇ ਨਾਲ ਹਿੱਸਾ ਬਣ ਕੇ ਇਸ ਕੰਮ ਨੂੰ ਹੋਰ ਵਧੀਆ ਤਰੀਕੇ ਨਾਲ ਕਰਕੇ ਦਿਖਾਵਾਂਗੇ ਤਾਂ ਕਿ ਲੋਕਾਂ ਨੂੰ ਵੱਧ ਤੋਂ ਵੱਧ ਡਿਲੀਵਰ ਕੀਤਾ ਜਾ ਸਕੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰੇ aam aadmi party ਦੀ ਸਰਕਾਰ ਬਣਾ ਸਕੇ।
ਨਗਰ ਨਿਗਮ ਚੋਣਾਂ ਹੈਗੀ ਹੈ, ਕੈਂਡੀਡੇਟ ਜਿਹੜੇ ਹੈਗੇ ਆਪਣੇ ਹਲਕਾ ਆਤਮ ਨਗਰ ਦੇ ਵਿੱਚ ਆਪ ਦੇ ਵੀ ਖੜੇ ਹੋਏ ਨੇ, ਕੀ ਮੈਸੇਜ ਦੋਗੇ ਲੋਕਾਂ ਨੂੰ ਜਿਹੜਾ, ਕਿਉਂਕਿ ਲੋਕ ਜਿਹੜੇ ਹੈਗੇ ਕੈਂਡੀਡੇਟ ਨੂੰ ਦੇਖਦੇ ਨੇ, ਪਾਰਟੀ ਨੂੰ ਨਹੀਂ ਦੇਖਦੇ?
ਸੋ ਮੈਂ ਲੋਕਾਂ ਨੂੰ ਇਹੀ ਬੇਨਤੀ ਕਰਦਾ ਵੀ ਆਪਾਂ ਸਰਕਾਰ ਆ ਜਿਹੜੀ ਉਹ ਆਮ ਪਾਰਟੀ ਦੀ ਆ ਅਤੇ ਆਪਾਂ ਜੇ ਆਮ ਪਾਰਟੀ ਦੇ ਕੌਂਸਲਰ ਜਿਤਾਵਾਂਗੇ ਤਾਂ ਹੀ ਡਿਵੈਲਪਮੈਂਟ ਜਿਹੜੀ ਵਧੀਆ ਤਰੀਕੇ ਨਾਲ ਹੋ ਸਕਦੀ ਆ। ਸੋ ਆਪਾਂ ਆਪਣੇ ਏਰੀਏ ਨੂੰ ਦੇਖੀਏ, ਇਲਾਕੇ ਨੂੰ ਦੇਖੀਏ, ਆਪਾਂ ਜਿਹੜੀਆਂ ਸਾਰੀਆਂ ਵੱਧ ਤੋਂ ਵੱਧ ਵੋਟਾਂ ਨੇ ਜਿਹੜੀਆਂ ਉਹ aam aadmi party ਨੂੰ ਪਾਈਏ ਤਾਂ ਕਿ ਜਿਹੜੀ ਵਧੀਆ ਤਰੀਕੇ ਨਾਲ ਆਪਣੇ ਏਰੀਏ ਦੀ ਡਿਵੈਲਪਮੈਂਟ ਕਰਾ ਸਕੀਏ। ਸੂਝਵਾਨਤਾ ਇਸੇ ਗੱਲ 'ਚ ਹੀ ਹੁੰਦੀ ਆ ਵੀ ਕਿ ਕਾਰਪੋਰੇਸ਼ਨ ਦੀ ਲੋਕ ਵੈਸੇ ਵੋਟ ਸਰਕਾਰ ਨੂੰ ਦੇਖ ਕੇ ਹੀ ਪਾਉਂਦੇ ਨੇ ਅਤੇ ਸਾਡੇ ਇਲਾਕੇ ਦੇ ਲੋਕ ਬਹੁਤ ਸਿਆਣੇ ਅਤੇ ਸਹੀ ਫੈਸਲੇ ਲੈਣਗੇ।
ਸੋ ਇਹ ਸੀਗੇ ਕੜਵਲ, ਕਮਲਜੀਤ ਸਿੰਘ ਕੜਵਲ, ਇੱਕ ਫੇਮ ਹੈਗਾ ਪੋਲੀਟੀਕਲ ludhiana ਦੇ ਵਿੱਚ, ਔਰ ਇਹਨਾਂ ਦਾ ਸੋਚ ਇਹੀ ਰਹੀ ਹੈ ਵੀ ਆਮ ਜਨਤਾ ਨਾਲ ਜੁੜ ਕੇ ਆਮ ਜਨਤਾ ਦੇ ਹੀ ਕੰਮ ਕਰਨੇ ਹੈਗੇ, ਪਾਰਟੀ ਦੇ ਨਾਲ ਕੁਛ ਨਹੀਂ ਹੁੰਦਾ, ਕਿਉਂਕਿ ਪਾਰਟੀਆਂ ਜਿਹੜੀਆਂ ਮਰਜ਼ੀ ਆਉਂਦੇ ਰਹਿਣ, ਲੇਕਿਨ ਲੋਕਾਂ ਨਾਲ ਜੁੜਨਾ ਜ਼ਮੀਨੀ ਸਤਰ 'ਤੇ ਬਹੁਤ ਜ਼ਿਆਦਾ ਜ਼ਰੂਰੀ ਹੈਗਾ। ਇਸ ਟਾਈਮ ਇਹ aam aadmi party ਦੇ ਵਿੱਚ ਜੁਆਇਨ ਹੋਏ ਨੇ ਅਤੇ ਕੋਸ਼ਿਸ਼ ਇਹੀ ਹੈ ਕਿ ਵੀ ਆਮ ਜਨਤਾ ਦੇ ਹੀ ਕੰਮ ਕੀਤੇ ਜਾਣ ਔਰ ਆਮ ਜਨਤਾ ਦੇ ਨਾਲ ਵਿਚਰਿਆ ਜਾਵੇ, ਉਹਨਾਂ ਦੀ ਜਿਹੜੇ ਦੁੱਖ ਸੁੱਖ ਹੈਗੇ ਉਹ ਸੁਣੇ ਜਾਣ। ਤੁਸੀਂ ਦੇਖਦੇ ਰਹੋ live Tej channel.